ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Kisan Tractorz ਦੇ YouTube channel ਤੇ। ਉਮੀਦ ਕਰਦਾ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਆਪਾਂ ਤੁਹਾਡੇ ਲਈ ਇਸ ਚੈਨਲ ਤੇ ਸੈਕਿੰਡ ਹੈਂਡ ਟਰੈਕਟਰ ਤੇ ਟਰੈਕਟਰਾਂ ਦਾ review ਕਰਦੇ ਰਹਿੰਦੇ ਹਾਂ। ਅੱਜ ਆਪਾਂ ਤੁਹਾਡੇ ਲਈ kubota 4508 ਲੈ ਕੇ ਆਏ ਹਾਂ, ਜਿਸ ਤੇ ਕਿਸਾਨ ਵੀਰ ਜ਼ਿਆਦਾਤਰ ਬੂਮ ਸਪਰੇਅਰ ਬਣਾਉਂਦੇ ਆ ਜਾਂ ਇਹਨੂੰ ਬਾਗਬਾਨੀ ਵਾਸਤੇ ਜ਼ਿਆਦਾ ਵਰਤਿਆ ਜਾਂਦਾ। ਇਹ ਇਕਲੌਤਾ ਟਰੈਕਟਰ ਜਿਹੜਾ 45 HP ਦੇ ਵਿੱਚ 4 ਵੀਲ ਤੇ ਸਭ ਤੋਂ ਘੱਟ ਵਜਨ ਦੇ ਵਿੱਚ ਇਹ ਟਰੈਕਟਰ ਆਉਂਦਾ। ਇਹਦੇ ਬਾਰੇ ਕਰਾਂਗੇ ਆਪਾਂ ਪੂਰੀ ਡਿਟੇਲ 'ਚ ਗੱਲਬਾਤ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਇੰਨੇ ਕੁ ਕੰਮ ਨਾਲ ਬਹੁਤ ਹੌਸਲਾ ਅਫਜ਼ਾਈ ਹੁੰਦੀ ਆ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਮੇਰੇ ਵੀਰਾਂ ਨੇ ਪਹਿਲਾਂ ਇਸ ਤੇ ਬੂਮ ਵਗੈਰਾ ਬਣਾਇਆ ਹੋਇਆ, ਕਿਵੇਂ ਚੱਲਦਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਇਹਦੀ ਫੁੱਲ ਵੀਡੀਓ। ਇਹਦੇ ਵਿੱਚ ਆਪਾਂ ਇਸ ਦੇ ਪੂਰੇ ਸਪੈਸੀਫਿਕੇਸ਼ਨ ਤੇ ਖਾਸ ਇਸ ਮਾਡਲ ਦੀ ਰੇਟ ਵਗੈਰਾ ਦੀ ਗੱਲਬਾਤ ਕਰਾਂਗੇ ਆਪਾਂ। ਪਹਿਲਾਂ ਤੁਸੀਂ ਟਰੈਕਟਰ ਦੀਆਂ ਕੁਝ ਝਲਕੀਆਂ ਦੇਖੋ, ਉਸ ਤੋਂ ਬਾਅਦ ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਹਾਂਜੀ ਦੋਸਤੋ, ਜਿਹੜਾ ਟਰੈਕਟਰ ਤੁਸੀਂ ਫਰੇਮ ਵਿੱਚ ਦੇਖ ਰਹੇ ਹੋ, ਇਹ ਹੈ ਜੀ kubota L4508 4x4 ਦੇ ਵਿੱਚ। ਇਸ ਟਰੈਕਟਰ ਦੀਆਂ ਕੰਪਨੀ ਨੇ ਲਿਮਟਿਡ ਜਿਹੇ ਮਾਡਲ ਬਣਾਏ ਸੀ, ਮਤਲਬ ਇਸ 'ਚ ਕੋਈ ਜ਼ਿਆਦਾ ਤੁਹਾਨੂੰ ਵੇਰੀਐਂਟ ਨਹੀਂ ਮਿਲਣਗੇ। ਇਹ ਟਰੈਕਟਰ ਸਿਰਫ 4x4 ਦੇ ਵਿੱਚ ਹੀ ਆਉਂਦਾ ਸੀ ਟਰੈਕਟਰ, 2 ਵੀਲ ਦੇ ਵਿੱਚ ਕੰਪਨੀ ਨੇ ਟਰੈਕਟਰ ਕੱਢਿਆ ਹੀ ਨਹੀਂਗਾ। ਤੇ ਕਰਦੇ ਹਾਂ ਆਪਾਂ ਇਹਦੇ ਬਾਰੇ ਪੂਰੇ ਸਪੈਸੀਫਿਕੇਸ਼ਨਾਂ ਦੀ ਗੱਲਬਾਤ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਇਸ ਦੇ ਇੰਜਨ ਤੋਂ। ਜੇ ਆਪਾਂ ਇਸ ਦੇ ਇੰਜਨ ਦੀ ਗੱਲ ਕਰੀਏ ਤਾਂ ਇਹ 45 ਹਾਰਸ ਪਾਵਰ ਦੇ ਵਿੱਚ ਇਹ ਟਰੈਕਟਰ ਆਉਂਦਾ। ਟਰੈਕਟਰ ਦੀ ਖਾਸੀਅਤ ਹੈ ਕਿ ਵੀ ਇੰਜਨ ਟਰੈਕਟਰ ਦਾ ਬਹੁਤ ਹੀ ਛੋਟਾ ਜਿਹਾ ਸਾਈਜ਼ ਦੇ ਵਿੱਚ ਤੁਸੀਂ ਚੈੱਕ ਕਰੋਗੇ ਤਾਂ ਹਾਰਸ ਪਾਵਰ ਇਹ 45 ਆ ਤੇ ਸਭ ਤੋਂ ਘੱਟ ਵਜਨ ਦੇ ਵਿੱਚ ਇਹ ਟਰੈਕਟਰ ਆਉਂਦਾ। ਜੇ ਆਪਾਂ ਇਸ ਟਰੈਕਟਰ ਦੇ ਵਜਨ ਦੀ ਗੱਲ ਕਰੀਏ ਤੇ ਲਗਭਗ 13 ਕੁ ਕੁਇੰਟਲ ਇਸ ਟਰੈਕਟਰ ਦਾ ਵਜਨ ਆ, ਇੰਨੀ ਹੀ ਇਸ ਟਰੈਕਟਰ ਦੀ ਲਿਫਟ ਕਪੈਸਿਟੀ ਆ ਤੇ 4 ਵੀਲ ਡਰਾਈਵ ਦੇ ਵਿੱਚ ਇਹ ਟਰੈਕਟਰ ਆਉਂਦਾ। 4 ਵੀਲ ਦੀ ਜੇ ਆਪਾਂ ਗੱਲ ਸ਼ੁਰੂ ਕਰ ਹੀ ਲਈ ਆ ਤੇ ਮੈਂ ਤੁਹਾਨੂੰ ਇਸ ਦੀ 4 ਵੀਲ ਵਾਲੀ ਥੱਲੇ ਵਾਲੀ ਸ਼ਾਫਟ ਦਿਖਾਉਣਾ।
ਕਿਸ ਤਰ੍ਹਾਂ ਕੰਪਨੀ ਨੇ ਮੈਨੇਜ ਕੀਤਾ, ਕੋਈ ਸ਼ਾਫਟ ਵਗੈਰਾ ਥੱਲੇ ਨਹੀਂ ਇਸ ਦੀ ਹੈਗੀ ਗੀ। ਇੰਜਨ ਦੇ ਵਿੱਚੋਂ ਹੀ ਇਹਨਾਂ ਨੇ ਇਸ ਦੀ ਸ਼ਾਫਟ ਦਿੱਤੀ ਹੋਈ ਆ ਤਾਂ ਜੋ ਇਸ ਦਾ ਗਰਾਊਂਡ ਕਲੀਅਰੈਂਸ ਬਣਿਆ ਰਹੇ ਟਰੈਕਟਰ ਦਾ, ਤੇ ਇਹ ਚੀਜ਼ ਵਧੀਆ ਵੀ ਆ। ਆਪਾਂ ਇੰਜਨ ਦੀ ਗੱਲ ਕਰ ਹੀ ਰਹੇ ਸੀ। ਇੰਜਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਤੇ ਇਹ ਟਰੈਕਟਰ ਆਪਾਂ ਨੂੰ 4 ਸਿਲੰਡਰ ਇੰਜਨ ਦੇ ਨਾਲ ਇਹ ਟਰੈਕਟਰ ਮਿਲਦਾ, ਜਿਸ ਦਾ ਇੰਜਨ ਕੀ 2197 ਸੀਸੀ ਟਰੈਕਟਰ ਦੀ ਇੰਜਨ ਕਪੈਸਿਟੀ ਆ ਤੇ 2600 RPM ਤੇ ਚੱਲਦਾ। ਟਾਰਕ ਦੀ ਗੱਲ ਕਰੀਏ ਤਾਂ 132 NM tractor ਦਾ ਟਾਰਕ ਆ। ਜੇ ਆਪਾਂ air filter ਦੀ ਗੱਲ ਕਰੀਏ ਤਾਂ ਡਰਾਈ ਏਅਰ ਕਲੀਨਰ ਇਸ ਦੇ ਵਿੱਚ ਆਉਂਦਾ ਸੀ। ਕੂਲਿੰਗ ਸਿਸਟਮ ਇਸ ਦਾ ਵਾਟਰ ਕੂਲਡ ਕੂਲਿੰਗ ਸਿਸਟਮ ਹੈ ਇਸ ਦਾ। ਆਪਾਂ ਟੈਂਕੀ ਦੀ ਗੱਲ ਕਰੀਏ ਫਿਊਲ ਕਪੈਸਿਟੀ ਦੀ ਤਾਂ 42 ਲੀਟਰ ਦੀ ਇਸ ਦੀ ਫਿਊਲ ਕਪੈਸਿਟੀ ਆ। 4 ਵੀਲ ਡਰਾਈਵ ਦੇ ਵਿੱਚ ਟਰੈਕਟਰ ਆਉਂਦਾ। ਜੇ ਆਪਾਂ ਅਗਲੇ ਟਾਇਰਾਂ ਦੇ ਸਾਈਜ਼ ਦੀ ਗੱਲ ਕਰੀਏ ਤੇ 8 18 ਦੇ ਇਸ ਦੇ ਅਗਲੇ ਟਾਇਰ ਦਾ ਸਾਈਜ਼ ਆ। ਮਗਰਲੇ ਟਾਇਰ ਇਸ ਦੇ 13 6 26 ਦੇ ਆਉਂਦੇ ਆ ਤੇ ਬਹੁਤ ਹੀ ਇੱਕ ਤਰ੍ਹਾਂ ਦਾ ਆਪਾਂ ਨੂੰ ਕੰਪੈਕਟ ਸਾਈਜ਼ ਆ ਮਿਲਦਾ ਟਰੈਕਟਰ ਦਾ। ਬਾਗਬਾਨੀ ਵਾਸਤੇ ਆਪਾਂ ਵਰਤਣਾ ਹੋਵੇ ਤਾਂ ਬਹੁਤ ਵਧੀਆ ਟਰੈਕਟਰ ਹੈ, 4 ਵੀਲ ਦੇ ਵਿੱਚ ਆ ਜਾਂਦਾ ਤੇ ਕਿਸਾਨ ਵੀਰ ਇਸ ਨੂੰ ਬੂਮ ਵਾਸਤੇ ਵੀ ਬਹੁਤ ਵਰਤਦੇ ਆ, ਕਿਉਂਕਿ ਵਜ਼ਨ ਦੇ ਵਿੱਚ ਸਭ ਤੋਂ ਘੱਟ ਹੋ ਜਾਂਦਾ ਟਰੈਕਟਰ, HP ਵੀ ਜ਼ਿਆਦਾ ਵਾ, ਹਾਰਸ ਪਾਵਰ ਵੀ 45 ਆ ਜਾਂਦਾ ਤੇ ਮੇਨ ਗੱਲ 4 ਵੀਲ ਵੀ ਆ ਜਾਂਦਾ। ਆਪਾਂ ਝੋਨੇ ਵਗੈਰਾ ਦੇ ਵਿੱਚ ਇਸ ਨਾਲ ਸਪਰੇਅ ਵਗੈਰਾ ਕਰਨੀ ਹੋਵੇ ਤੇ ਇਹ ਟਰੈਕਟਰ ਖੁੱਭਦਾ ਨਹੀਂਗਾ। ਤੇ ਲਿਫਟ ਕਪੈਸਿਟੀ ਵੀ ਚੰਗੀ ਆ, 13 ਕੁਇੰਟਲ ਦੀ ਇਸ ਦੀ ਲਿਫਟ ਕਪੈਸਿਟੀ ਆ। ਆਪਾਂ ਇਸ ਦੇ ਗੇਅਰ ਬਾਕਸ ਦੀ ਗੱਲ ਕਰੀਏ ਤਾਂ ਇਸ ਦਾ ਗੇਅਰ ਬਾਕਸ ਕਨਸਟੈਂਟ ਮੈਸ਼ ਦੇ ਨਾਲ ਇਸ ਦਾ ਗੇਅਰ ਬਾਕਸ ਆਉਂਦਾ, ਜਿਸ ਵਿੱਚ ਚਾਰ ਇਸ ਦੀਆਂ ਸਪੀਡਾਂ ਨੇ। ਜੇ ਆਪਾਂ ਇਸ ਦੇ ਸਾਈਡ ਵਾਲੇ ਗੇਅਰ ਦੀ ਗੱਲ ਕਰੀਏ ਤੇ ਇਹ ਹਾਈ ਲੋ ਤੇ ਰਿਵਰਸ ਦੇ ਨਾਲ ਹੀ ਆਉਂਦਾ। ਇੱਕ ਤਰ੍ਹਾਂ ਦਾ ਸ਼ਟਲ ਸ਼ਿਫਟ ਦਾ ਵੀ ਕੰਮ ਕਰਦਾ, ਯਾਨੀ ਕਿ ਇਹੀ ਗੇਅਰ ਆਪਾਂ ਪਿੱਛੇ ਨੂੰ ਕਰਦੇ ਹਾਂ ਤੇ ਇਹ ਰਿਵਰਸ ਹੋ ਜਾਂਦਾ ਤੇ ਇਹੀ ਆਪਾਂ ਗੇਅਰ ਅੱਗੇ ਨੂੰ ਕਰਦੇ ਹਾਂ ਤੇ ਇਹ ਆਪਣੇ ਲੋ 'ਚ ਆ ਜਾਂਦਾ ਤੇ ਸਪੀਡਾਂ ਇਹਦੀਆਂ ਇੱਥੇ ਦਿੱਤੀਆਂ ਹੋਈਆਂ। ਗੱਲ ਕਰੀਏ ਤੇ 8 ਫਾਰਵਰਡ ਤੇ 4 ਰਿਵਰਸ ਸਪੀਡਾਂ ਨਾਲ ਇਹ ਟਰੈਕਟਰ ਆਉਂਦਾ। ਇਸ ਦੀ ਆਪਾਂ ਨੂੰ clutch ਬਾਰੇ ਵੀ ਗੱਲ ਕਰ ਲੈਣੀ ਚਾਹੀਦੀ ਆ। ਜ਼ਿਆਦਾਤਰ ਹਰੇਕ ਦੇ ਮਨ 'ਚ ਇਹ ਹੁੰਦਾ ਕਿ 4 ਵੀਲ ਟਰੈਕਟਰ ਆ ਤੇ clutch ਵੀ ਇਸ ਦਾ ਡਬਲ ਹੀ ਆਉਂਦਾ ਹੋਊਗਾ, ਪਰ ਇਹ ਟਰੈਕਟਰ ਸਿੰਗਲ clutch ਦੇ ਨਾਲ ਹੀ ਆਉਂਦਾ ਵਾ। ਤੇ ਜੇ ਹੁਣ ਆਪਾਂ ਇਸ ਦੀ ਸਪੀਡ ਦੀ ਗੱਲ ਕਰੀਏ ਤਾਂ ਇਹ ਅੱਗੇ ਨੂੰ ਭੱਜਣ ਦੀ ਸਪੀਡ ਇਸ ਦੀ 28 29 ਕਿਲੋਮੀਟਰ ਪ੍ਰਤੀ ਘੰਟੇ ਦੀ ਆ। 4 ਵੀਲ ਦੀ ਥੋੜ੍ਹੀ ਸਪੀਡ ਘੱਟ ਹੀ ਹੁੰਦੀ ਆ ਭੱਜਣ ਦੀ। ਬ੍ਰੇਕਾਂ ਵੀ ਇਸ ਦੀਆਂ ਸ਼ੁਰੂ ਤੋਂ ਹੀ ਕੁਬੋਟਾ ਨੇ ਵੈਟ ਬ੍ਰੇਕ ਹੀ ਦਿੱਤੀਆਂ, ਆਇਲ ਇਮਰਸਡ ਬ੍ਰੇਕ ਆਉਂਦੀਆਂ ਇਸ ਦੀਆਂ, ਜੋ ਕਿ ਵਧੀਆ ਕਾਮਯਾਬ ਵੀ ਰਹਿੰਦੀਆਂ ਵਾ। ਤੇ ਇਹ ਟਰੈਕਟਰ ਸਿਰਫ ਪਾਵਰ ਸਟੀਅਰਿੰਗ ਦੇ ਵਿੱਚ ਹੀ ਆਇਆ, 4 ਵੀਲ ਤੇ ਪਾਵਰ ਸਟੀਅਰਿੰਗ ਦੇ ਵਿੱਚ। ਕੁਬੋਟਾ ਦਾ ਆਪਦਾ ਹੀ ਇਸ ਦਾ ਅਗਲਾ 4 ਵੀਲ ਦਾ ਹਿੱਸਾ ਬਣਿਆ ਹੋਇਆ ਤੇ ਜਿਹੜਾ ਇਹਨਾਂ ਨੇ ਪਾਵਰ ਸਟੀਅਰਿੰਗ ਵਾਸਤੇ ਉਹ ਜੈਕ ਵਰਤਿਆ ਹੋਇਆ, ਉਹ ਵੀ ਬਹੁਤ ਵਧੀਆ ਕੁਆਲਿਟੀ ਦਾ। ਇਸ ਤੋਂ ਬਾਅਦ ਆਪਾਂ ਇਹਦੇ ਲਿਫਟ ਕਪੈਸਿਟੀ ਦੀ ਜੇ ਗੱਲ ਕਰੀਏ ਤਾਂ 1300 kg ਇਸ ਦੀ ਲਿਫਟ ਕਪੈਸਿਟੀ ਹੈ, ਯਾਨੀ ਕਿ 13 ਕੁਇੰਟਲ। ਤੇ PTO ਦੀ ਗੱਲ ਕਰਦੇ ਹਾਂ ਤੇ ਮਲਟੀ ਸਪੀਡ PTO ਇਸ ਦੇ ਵਿੱਚ ਆਉਂਦੀ ਆ, ਜੋ ਕਿ 540 ਤੇ 750 ਚੱਕਰਾਂ ਵਿੱਚ ਇਸ ਦੀ PTO ਆਉਂਦੀ ਆ। ਇਸ ਦੇ ਜੇ weight ਦੀ ਗੱਲ ਕਰਦੇ ਹਾਂ ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਕਿ 13 ਕੁਇੰਟਲ ਟਰੈਕਟਰ ਦਾ weight ਆ ਤੇ 13 ਕੁਇੰਟਲ ਹੀ ਇਸ ਦੀ ਲਿਫਟ ਕਪੈਸਿਟੀ ਆ।
ਜਿਹੜੇ ਕਿਸਾਨ ਵੀਰਾਂ ਨੇ ਇਸ ਟਰੈਕਟਰ ਤੇ ਬੂਮ ਵਗੈਰਾ ਬਣਾਉਣਾ ਹੋਵੇ, ਉਸ ਨੂੰ ਇਸ ਦੇ ਲੈਂਥ ਵਗੈਰਾ ਦਾ ਬਹੁਤ ਉਹਨੂੰ ਧਿਆਨ ਰੱਖਣਾ ਪੈਂਦਾ ਵੀ ਟਰੈਕਟਰ ਦੀ ਚੌੜਾਈ ਵਗੈਰਾ ਕਿੰਨੀ ਆ। ਜੇ ਆਪਾਂ ਟਰੈਕਟਰ ਦੀ ਓਵਰਆਲ ਲੈਂਥ ਦੀ ਗੱਲ ਕਰੀਏ ਤੇ 3120 mm ਟਰੈਕਟਰ ਦੀ ਲੈਂਥ ਆ। ਚੌੜਾਈ ਦੀ ਗੱਲ ਕਰਦੇ ਆ ਤਾਂ 1495 mm ਆ। ਵੀਲ ਬੇਸ, ਟਰੈਕਟਰਾਂ ਦੀ ਵਿਚਲੀ ਚੌੜਾਈ ਹੈ ਇਸ ਦੀ, ਅਗਲੀ ਹੱਬ ਤੋਂ ਲੈ ਕੇ ਪਿਛਲੀ ਤੱਕ, ਉਹ ਹੈਗੀ ਹੈ 1845 mm। ਗਰਾਊਂਡ ਕਲੀਅਰੈਂਸ ਟਰੈਕਟਰ ਦਾ 385 mm ਆ। ਜੇ ਆਪਾਂ ਇਸ ਦੇ ਟਰਨਿੰਗ ਰੇਡੀਅਸ ਦੀ ਗੱਲ ਕਰਦੇ ਹਾਂ ਵੀ ਕਿੰਨੇ ਥਾਂ 'ਚੋਂ ਇਹ ਮੁੜ ਜਾਂਦਾ, ਬ੍ਰੇਕ ਲਾ ਕੇ ਯਾਨੀ ਕਿ 2600 mm ਦੇ ਵਿੱਚ ਵਿੱਚ ਇਹ ਮੁੜ ਜਾਂਦਾ। ਟਾਇਰਾਂ ਦਾ ਸਾਈਜ਼ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ। ਇਹ ਸੀ ਇਹ ਟਰੈਕਟਰ ਦੀਆਂ ਕੰਪਲੀਟ ਸਪੈਸੀਫਿਕੇਸ਼ਨ। ਹੁਣ ਆਪਾਂ ਤੁਹਾਨੂੰ ਮੈਂ ਟਰੈਕਟਰ ਚਲਾ ਕੇ ਵੀ ਚੈੱਕ ਕਰਵਾ ਦਿੱਤਾ। ਇੰਜਨ ਗੇਅਰ ਦਾ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਪੂਰਾ ਵਧੀਆ ਟਰੈਕਟਰ, ਤੁਸੀਂ ਸਾਡੇ ਕੋਲ ਆ ਕੇ ਇਹਨੂੰ ਵਾਹ ਕੇ ਜਿਵੇਂ ਮਰਜ਼ੀ ਚੈੱਕ ਕਰ ਸਕਦੇ ਆ। ਚੀਜ਼ ਤੁਸੀਂ ਲੈਣੀ ਆ, ਆਪਦੇ ਪੂਰਾ ਪਰਖ ਕੇ ਲੈਣੀ ਆ। ਹੁਣ ਆਪਾਂ ਇਸ ਦੇ ਮਾਡਲ ਦੀ ਗੱਲ ਕਰੀਏ ਤੇ ਮਾਡਲ ਇਹ ਹੈਗਾ ਜੀ 2014। ਰੇਟ ਇਸ ਦਾ ਆਪਾਂ ਰੱਖਿਆ 2,70,000 ਰੁਪਇਆ। ਜੇ ਆਪਾਂ ਨੰਬਰ ਦੀ ਗੱਲ ਕਰੀਏ ਤੇ ਇਸ ਦਾ ਨੰਬਰ AP ਆ, ਆਂਧਰਾ ਪ੍ਰਦੇਸ਼, ਕਿਉਂਕਿ ਇਹ ਟਰੈਕਟਰ ਪੰਜਾਬ ਦੇ ਵਿੱਚ ਆਇਆ ਹੀ ਨਹੀਂ, ਕੰਪਨੀ ਨੇ ਲਾਂਚ ਹੀ ਨਹੀਂ ਕੀਤਾ। ਪੰਜਾਬ ਦੇ ਵਿੱਚ ਸਿਰਫ 4501 ਮਾਡਲ ਆਇਆ ਸੀ ਇਹਨਾਂ ਦਾ 45 HP ਦੇ ਵਿੱਚ। 4508 ਮਾਡਲ ਪੰਜਾਬ ਵਿੱਚ ਨਹੀਂ ਆਇਆ। ਜੇ ਆਪਾਂ ਕਾਗਜ਼ ਪੱਤਰਾਂ ਦੀ ਗੱਲ ਕਰੀਏ ਤੇ ਆਪਾਂ ਨੂੰ ਇਸ ਦੇ ਡਾਕੂਮੈਂਟ ਵਗੈਰਾ ਕੰਪਲੀਟ ਮਿਲ ਜਾਣਗੇ। NOC ਨਹੀਂ ਮਿਲਣੀਗੀ, ਬਾਕੀ RC ਵਗੈਰਾ ਤੇ ਬੰਦੇ ਦਾ ਆਧਾਰ ਕਾਰਡ ਵਗੈਰਾ, ਜਿਸ ਦੇ ਨਾਮ ਤੇ ਟਰੈਕਟਰ ਹੈਗਾ, ਉਹ ਆਪਾਂ ਨੂੰ ਸਾਰੇ ਡਾਕੂਮੈਂਟ ਇਸ ਦੇ ਮਿਲ ਜਾਣਗੇ। ਐਫੀਡੇਵਿਟ ਵਗੈਰਾ ਤੁਸੀਂ ਲੈ ਸਕਦੇ ਹੋ। ਖਰੀਦਣ ਲਈ ਤੁਸੀਂ ਸਾਡੇ ਨਾਲ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਫੋਨ ਕਰਕੇ ਤੁਸੀਂ ਸਾਡੇ ਤੋਂ ਫੋਟੋਆਂ ਵਗੈਰਾ ਕੁਝ ਵੀ ਇਸ ਦੇ ਬਾਰੇ ਕੁਝ ਹੋਰ ਪੁੱਛਣਾ ਤੇ ਤੁਸੀਂ ਪਤਾ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਲਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।